ਉਹ ਡਰਾਈਵਰ ਵੀਰੋ, ਕੀ ਹਾਲ ਚਾਲ ਨੇ? ਇੱਧਰ ਤੇ ਬੜੇ ਮਾੜੇ ਹਾਲ ਹੋ ਗਏ ਨੇ ਬਾਈ। ਇਹ ਜਨਸਠ ਵਾਲਾ ਟੂਲ ਹੈ ਜਿਹੜਾ ਜਨਸਠ ਤੋਂ ਮੀਰਾਪੁਰ ਦੇ ਵਿੱਚ ਆਉਂਦਾ ਟੂਲ। ਇਹ ਟੂਲ ਤੇ ਲਾਈਨਾਂ ਲੱਗ ਗਈਆਂ ਨੇ। ਇਹ ਬੰਦ- ਟੂਲ ਤੇ ਚੱਲ ਵੈਸੇ ਹੀ ਬੰਦ ਪਿਆ ਹੈ। ਇਹ ਪਿੱਛੇ ਸਾਰਾ ਜਾਮ ਹੋ ਗਿਆ ਬਾਈ। ਜਿਹਨੇ ਆਉਣਾ ਹੈ ਆਪਣਾ ਬਿਜਨੌਰ ਵੱਲ ਨੂੰ, ਬਿਜਨੌਰ ਬੰਦ ਕਰਤਾ ਮੀਰਾਪੁਰ ਰੋਡ ਤੋਂ, ਇੱਥੋਂ ਮੀਰਾਪੁਰ ਵਾਲੇ ਚੌਂਕ ਤੋਂ ਬਿਲਕੁਲ ਬਲੌਕ ਕਰਤਾ ਹੈ। ਛੱਬੀ ਤਰੀਕ ਤੱਕ ਦੱਸਦੇ ਪਏ ਨੇ ਵੀ ਛੱਬੀ ਤਰੀਕ ਤੱਕ ਰਸਤਾ ਬੰਦ ਹੈ, ਛੱਬੀ ਤਰੀਕ ਨੂੰ ਖੁੱਲੇਗਾ ਬਿਜਨੌਰ ਜਾਣ ਵਾਲਾ। ਮੀਰਾਪੁਰ ਵਾਲੇ ਚੌਂਕ ਤੋਂ ਬੰਦ ਕਰਤਾ ਹੈ। ਉਧਰੋਂ ਆਵਣ ਦਾ ਕੋਈ ਪਤਾ ਨਹੀਂ ਹੈ, ਗੱਡੀਆਂ ਆਈਆਂ ਹੈ ਨੇ ਜ਼ਰੂਰ ਉਧਰੋਂ। ਹੁਣ ਹੋ ਸਕਦਾ ਉਧਰੋਂ ਆਵਣ ਵਾਲੀਆਂ ਵੀ ਬੰਦ ਕਰਤੀਆਂ ਹੋਣ। ਰਾਤ ਤੇ ਗੱਡੀਆਂ ਉਧਰੋਂ ਆਈਆਂ ਨੇ, ਪਰ ਇਧਰੋਂ ਜਾਣ ਨਹੀਂ ਦੇ ਰਹੇ। ਕੱਲ ਸ਼ਾਮ ਦਾ ਬੰਦ ਕੀਤਾ ਰਸਤਾ ਵੀਰ। ਅੱਜ ਉੱਨੀ ਤਰੀਕ ਹੈ, ਅਠਾਰਾਂ ਤਰੀਕ ਨੂੰ ਸ਼ਾਮੀ ਬੰਦ ਕੀਤਾ ਰਸਤਾ। ਬਾਕੀ ਵੇਖ ਚਾਖ ਕੇ ਆਓ ਜੇ ਮੇਰਾ ਵੀਰ, ਜੇ ਗੱਡੀਆਂ ਭਰਨੀਆਂ ਨੇ ਤੇ ਆਪਣਾ ਦਿੱਲੀ ਹੋ ਕੇ ਲੰਘ ਜਾਓ ਕਿਧਰੋਂ ਹੋਰ ਆਸੇ ਪਾਸੇ। ਮੇਰਠ ਮੇਰਠ ਵਾਲੀ ਸਾਈਡ ਵੀ ਤੋਂ ਵੀ ਬੰਦ ਹੈ। ਇਹ ਜਾਮ ਪੂਰਾ, ਇਹ ਬਲੋਕ ਹੈ ਜਨਸਠ ਤੇ ਜਿਹੜਾ ਮੀਰਾਪੁਰ ਤੱਕ ਜਿਹੜਾ ਅੱਗੇ ਟੋਲ ਆਉਂਦਾ ਹੈ, ਟੋਲ ਤੇ ਗੱਡੀਆਂ ਖੜੀਆਂ ਨੇ। ਇਹ ਗੱਡੀ ਰਾਜਪੁਰੇ ਵਾਲੀ ਨਹੀਂ ਆਪਣੀ, ਇਹ ਵੀ ਐਮ ਐਸ ਦੀ ਗੱਡੀ ਖੜੀ ਹੈ। ਇਹ ਦਸ ਪੈਂਸਠ ਗਾੜੀ ਖੜੀ ਹੈ ਭਾਈ। ਕੀ ਭਰੇ? ਬਿਸਕੁਟ ਭਰੇ ਨੇ। ਚੱਲ ਠੀਕ ਹੈ ਵੀਰ ਜੀ, ਵੇਖ ਕੇ ਮੇਰਾ ਵੀਰ।